ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਦੁਪਹਿਰ ਦਾ। ਆਪਾਂ ਕੰਮ ਕਰਕੇ ਬਿੰਦਕ ਪੈ ਵੀ ਗਿਆ। ਅੱਜ ਸਰੀਰ ਠੀਕ ਜਿਹਾ ਨਹੀਂ ਹੈਗਾ, ਰੈਸਟ ਕਰਕੇ ਹਟਿਆਂਗੇ। ਪਹਿਲਾਂ ਕੰਮ ਕੀਤੇ ਨੇ। ਕੱਲ੍ਹ ਦੀ ਧੁੰਦਾ ਧਾਰੀ ਜੀ ਹੋਈ ਪਈ ਹੈਗੀ, ਠੰਡਾ ਮੌਸਮ ਹੋਇਆ ਪਿਆ, ਠੰਡ ਹੋਈ ਪਈ। ਮੈਂ ਸੌਲ ਕੱਢ ਲਿਆ ਕੱਲ੍ਹ ਦਾ। ਤੇ ਆਪਾਂ ਨੇ ਕੰਮ ਸਵੇਰ ਦੇ ਖਤਮ ਕਰ ਲਏ, ਆਥਣ ਦੇ ਸ਼ੁਰੂ ਕਰ ਲਏ। ਬਿੰਦਕ ਦਮ ਲੈ ਲਿਆ। ਕੱਪੜੇ ਨਾ ਤਾਂ ਕੱਲ੍ਹ ਵਾਲੀ ਚੱਜ ਨਾਲ ਸੁੱਕੇ ਨੇ, ਉਹ ਤਾਂ ਅੰਦਰ ਹੀ ਪਏ ਨੇ ਕੱਲ੍ਹ ਵਾਲੇ, ਅੱਜ ਵਾਲੇ ਤਾਰਾਂ ਭਰੀਆਂ ਪਈਆਂ ਨੇ। ਤੇ ਅੱਜ ਗੋਭੀ ਲੈ ਲਈ ਬਣਾਉਣ ਲਈ ਸਬਜ਼ੀ, ਤੇ ਸਬਜ਼ੀ ਬਣਾਉਣੇ ਆਂਗੇ ਗੋਭੀ ਦੀ। ਗੋਭੀ ਸੋਹਣੀ ਆ ਘਰ ਦੀ ਗੋਭੀ। ਉਹ ਭਾਈ ਤੇ ਘਰ ਦੀ ਗੋਭੀ ਵਾਲੇ ਆਉਂਦੇ ਹੁੰਦੇ ਨੇ, ਕੈਂਟਰ ਵਾਲੇ, ਉਹਨਾਂ ਤੋਂ ਲੈਤੀ। ਕੋਈ ਸੁੰਡੀ ਸਾਂਡੀ ਨਹੀਂ, ਬਹੁਤ ਸੋਹਣੀ ਗੋਭੀ ਹੈਗੀ। ਠੰਡਾ ਮੌਸਮ ਹੋਇਆ ਪਿਆ ਗਾ। ਇੱਕ ਸਿਹਤ ਡਾਊਨ ਹੋਈ ਪਈ ਅੱਜ, ਪਤਾ ਨਹੀਂ ਕੀ ਹੋਇਆ ਪਿਆ ਅੱਜ, ਕਾਉ ਮਾਉ ਜੀ ਹੋਇਆ ਪਿਆ ਸਰੀਰ। ਲਓ ਜੀ, ਗੋਭੀ ਚੀਰੀ ਗਈ। ਹੁਣ ਆਪਾਂ ਚੀਰ ਲਾਂਗੇ ਨੇ, ਇਹਦੇ ਨਾਲ ਨਾ ਸਬਜ਼ੀ ਵਧੀਆ ਕਰਾਰੀ ਬਣਦੀ ਹੈਗੀ। ਜਿਹੜੇ ਹਾਂ ਲੈ ਲਈ।
ਸਬਜ਼ੀ ਲੈ ਲਈ? ਕੀ ਰੇਟ ਸੀ ਗੋਭੀ ਦੀ?
ਤੀਹ।
ਤੇਰੀ ਕੁੜਤੀ ਕੱਲ ਨੂੰ ਲਿਆਉਂ।
ਅੱਛਾ,
ਮੈਂ ਕਹਿ ਕੇ ਮੈਂ ਕੱਲ ਨੂੰ ਸੌਣ ਪਤਾ ਲੱਗੂਗਾ, ਹੋਰ ਫੜਾਓ ਲੈ ਘੁੰਮਣ। ਮੈਂ ਪਲੇਟਾਂ ਪਵਾ ਲਈ।
ਇਹ ਸਿਉਂਤਾ ਹੋਇਆ ਕਿ ਸਿਉਣ ਵਾਲਾ?
ਨਾ ਸਿਉਂ ਤਾਂ ਉਹਨੇ ਮੰਨੇ ਤੋਂ
ਅੱਛਾ, ਮੈਂ ਕਿਹਾ ਨਹੀਂ, ਮੈਂ ਉਹਦੇ ਮਸ਼ੀਨ ਖਰਾਬ ਹੋਈ ਪਈ ਤੀ ਤਾਂ ਕਰਕੇ।
ਮੰਨੇ ਨੇ ਫੜਾਇਆ ਤਾਂ ਉਹ ਤੇਰੀ ਕੱਟੀ ਬੈਠਾ ਸੀ, ਕਹਿੰਦਾ ਕੱਲ ਨੂੰ ਸਿਉਣਾ ਇਹ ਜਲਦੀ।
ਹੋਰ ਚੱਲ ਫਿਰ ਮੈਨੂੰ ਪਤਾ ਲੱਗ ਜੇ, ਮੈਂ ਦੂਜਾ ਸੂਟ ਫੜਾ।
ਹੂੰ ਮੈਂ ਕਿਹਾ ਇੱਕ ਹੋਰ ਸਮਾਊ।
ਇਹ ਤਾਂ ਕੱਚੀ ਕੱਚੇ ਨੇ ਆ ਸਾਰਾ ਕੁਛ, ਟਿੰਡਲ ਟੁੰਡਲ ਜੇ ਘਰ ਦੀ, ਇਹਨਾਂ ਨੇ ਘਰ ਦੀ ਕੋ।
ਘਰ ਦੀ ਆ, ਮੈਨੂੰ ਉਹ ਦੱਸਿਆ ਸੀ, ਉਹ ਲਈ ਜਾਂਦੇ ਨੇ ਮਿਸਤਰੀ।
ਫਿਰ ਮੈਂ ਗੋਭੀ ਲੈ ਲਈ। ਆਲੂ ਪੰਜਾਹ ਰੁਪਏ ਕਿੱਲੋ ਨਵੇਂ।
ਹੁਣ ਕਿ ਜ਼ਿਆਦਾ ਮਿੱਠੇ ਨੇ ਆ ਵੀ ਵਧੀਆ।
ਨਾ ਇਹ ਤਾਂ ਆਪਣੇ ਪਹਿਲਾਂ ਵਾਲੇ ਪਏ ਤੇ ਫਿਰ ਮੈਂ ਕਿੱਲੋ ਲੈ ਲਏ ਨਵੇਂ ਆਲੂ, ਮੈਂ ਕਿਹਾ ਫਿਰ ਵਿਆਹ ਆਜੂ ਵਿੱਚ, ਫਿਰ ਤਾਜ਼ੇ ਜਿਹੇ ਫਿਰ ਲੈ ਲਾਂਗੇ। ਕਿੱਲੋ ਲੈਤੇ ਨੇ ਪੰਜਾਹ ਰੁਪਈਆਂ ਦੇ। ਇੰਨੀ ਮਹਿੰਗੀ ਸਬਜ਼ੀ ਹੋ ਗਈ, ਲੈ ਆਲੂ ਪੰਜਾਹ ਕਦੇ ਸੋਹਣੇ ਨੇਗੇ।
ਐ ਪੱਟਣ ਲੱਗ ਜਾਣਗੇ, ਦਸ ਰੁਪਏ ਵੀ ਲੈਣੇ ਨੇ।
ਤਾਂ ਹੀ ਤਾਂ ਕਹਿੰਦੇ ਕਹਿੰਦੇ ਨਵੇਂ ਨੇ ਇਹ। ਮੈਂ ਕਿਹਾ ਨਵੇਂ ਸਬਜ਼ੀ ਵਧੀਆ ਬਣ ਜਾਣੇ, ਕੱਲ੍ਹ ਨੂੰ ਧਨੀਆ ਧੁਨੀਆ ਪਾ ਕੇ ਬਣਾ ਲਾਂਗੇ ਸਬਜ਼ੀ ਉਬਲਵੇਂ ਆਲੂਆਂ ਦੀ। ਅੱਜ ਫਿਰ ਮੈਂ ਗੋਭੀ ਲੈ ਲਈ। ਨਾ ਤਾਂ ਸਬਜ਼ੀਆਂ ਬਿਨਾਂ ਸਰਦਾ ਨਾ, ਹਰ ਰੋਜ਼ ਦਾਲਾਂ ਹੀ ਖਾਧੀਆਂ ਜਾਂਦੀਆਂ ਨੇ। ਚਲੋ ਜੀ ਆਪਾਂ ਸਬਜ਼ੀ ਕੱਟ ਲਈਏ, ਫਿਰ ਮਿਲਦੇ ਆਂਗੇ।
ਮੈਂ ਤਾਂ
ਇੱਕ ਦੇ ਦੇ, ਸੱਤ ਦੇ ਦੇ, ਸੱਤ ਸੱਤ ਜਿਵੇਂ ਤੂੰ ਕਹਿਣੀ ਹੁੰਦੀ ਆ।
ਦੇ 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 ਪੁੱਤ ਇੱਕ। ਵਿੱਚੋਂ ਵਿੱਚੋਂ ਲੇਜ ਕੱਢ ਕੇ ਦੇ ਦੇ ਇੱਕ, ਪੈਕਟ ਨਹੀਂ ਕਿਹਾ ਤੈਨੂੰ।
ਇੱਕ ਇੱਕ ਪੈਕਟ ਦੇ ਦੇ ਦੀਦੀ ਨੂੰ, ਫਿਰ ਕੀ ਹੁੰਦਾ?
ਲੈ।
ਸਾਰੇ ਤੂੰ ਹੀ ਖਾਏਂਗੀ?
ਮਰ ਜੂ ਤਾਂ ਦਈ ਜਾ।
ਇਹ ਹੁਣ ਸਾਰੇ ਖਾਊਗੀ।
ਮਰੇਂਗੀ
ਇਹਨੇ ਇੱਕ ਲਿਆਂਦਾ ਯਾਰ ਤੂੰ।
ਆਹ ਦੇਖ ਲਾ।
ਦੇ ਇਹਨੂੰ, ਦੇ ਇਹਨੂੰ,
ਇਹਨੂੰ ਵੀ ਇਹਨੂੰ ਤਾਂ ਦੇ ਦੇ।
ਨਹੀਂ, ਉਹ ਤਾਂ ਸਭ ਦੇਖਿਆ ਨਹੀਂ ਹੈਗਾ, ਉਹਨੂੰ ਕਰਦਾ।
ਹਾਂ।
ਨਵੀਂ ਅੱਜ ਕੀ ਲਿਆਈ ਆ?
ਕੁਛ ਨਹੀਂ।
ਕੱਲੀ ਗਈ।
ਦੇਖੀ ਦੇਖੀ, ਇਹਨੂੰ ਤਾਂ ਦੇ ਦੇ ਇੱਕ।
ਦੇ ਦੇ ਬਾਈ ਨੂੰ। ਥੱਪੜ ਲਾਉ ਮੈਂ ਫਿਰ, ਤੂੰ ਅੱਖ ਨਹੀਂ ਲੱਗਦਾ ਦਿੰਦਾ ਨਹੀਂ ਚੀਜ਼ੀ।
ਦੂਜੇ ਖਾਲਾ ਸਾਲ ਤੇਰੀ ਨਹੀਂ, ਇਹਨੂੰ ਇੱਕ ਦੇ ਦੇ ਜਵਾਕ ਨੂੰ।
ਲਓ ਜੀ ਲੱਗ ਗਈਆਂ ਰੌਣਕਾਂ ਸਾਡੇ ਘਰੇ ਤਾਂ ਹੁਣ ਅੱਜ ਆਮਣੀ ਆਈ ਹੈਗੀ। ਤੇ ਹੁਣ ਮਾਨਤ ਨੂੰ ਤਾਂ ਅਸੀਂ ਰੱਖ ਲਾਂਗੇ। ਰਹਿ ਪੈਂਗੀ ਹੈ?
ਮਾਮੂ ਜਾਊਂਗੀ।
ਮਾਮੂ ਘਰ ਜਾਏਗੀ? ਮਾਮੂ ਘਰ ਆ ਗਈ
ਕਹਿੰਦੀ ਕਹਿੰਦੀ ਮੈਨੂੰ ਰੋਵੇ, ਕਹਿੰਦੀ ਡੈਡੀ ਨੂੰ ਲੈ ਕੇ ਜਾਂਦੀ, ਮਾਮੂ ਲੈਣ ਆਊਗਾ।
ਆ ਵੀ। ਜੇ ਤਾਂ ਹੁਣ ਡੈਡੀ ਨਾਲ ਜਾਵਾਂਗੇ ਤਾਂ ਹੱਥ ਨੂੰ ਮੁੜ ਕੇ ਆਵਾਂਗੇ, ਜੇ
ਵੀ ਡੈਡੀ ਦਾ ਮੋੜ ਲਿਆਊਗਾ।
ਹੋਰ ਆਈ ਹੈ ਸੀ,
ਮਾਮੂ ਜਾਊਗਾ ਤਾਂ
ਹਾਂ
ਆਪਾਂ ਤਾਂ ਪੈਕਿੰਗ ਕਰਕੇ ਕਹਿੰਦੀ ਮਾਮੂ ਨਾਲ ਜਾਵਾਂਗੇ, ਆਪਾਂ ਪਾਪਾ ਨੂੰ ਨੀ ਲੈ ਕੇ ਜਾਂਦੇ ਨਾਲ।
ਰਹਾਂਗੇ।
ਆ ਫਿਰ ਇਹਨੂੰ ਪਤਾ ਨਹੀਂ ਵੀ ਡੈਡੀ ਮੋੜ ਲਿਆਊ।
ਵਿਆਹ ਚ ਆ ਜਾਓ ਇੱਕ ਦਿਨ ਪਹਿਲਾਂ ਰਹਿ ਪਏ ਤਿੰਨ ਚਾਰ ਦਿਨ, ਮੈਂ ਮਗਰੋਂ ਮੈਂ ਮੌਕੇ ਤੇ ਆ ਜਾਊਂ।
ਹਾਂ ਐ ਕਰ ਲਈ, ਵਿਆਹ ਤੋਂ ਪਹਿਲਾਂ ਆ ਜੀ। ਕੜਾ ਐਤਵਾਰ ਨੂੰ ਆ ਕੜਾਹੀ
ਹੂੰ, ਐਤਵਾਰ ਦੀ ਕੜਾਹੀ।
ਤੇ ਐਤਵਾਰ ਨੂੰ ਆ ਜਿਓ ਬਾਈ, ਫਿਰ ਆਥਣੇ ਆ ਜੀ।
ਸੋਮਵਾਰ ਦੇ ਨੀ ਆਨੰਦ ਦੇ ਵੀਰਪਾਲ ਦੇ।
ਹਾਂ ਆਨੂੰ ਆ ਜਿਓ, ਬਾਹਰ ਨੂੰ ਆ
ਨਾਲ ਹੀ ਆ ਜੂ ਇਹਨੂੰ ਕਿੰਨਾ
ਬਾਈ ਦਾ ਤਾਂ ਨਾਮ ਹੀ ਨੀ ਲਿਆ ਵੀ ਤੁਸੀਂ ਰਹਿ ਪਿਓ।
ਜਿਓ। ਨਾ ਬਾਈ ਤਾਂ ਮੈਨੂੰ ਪਤਾ, ਬਾਈ ਨੂੰ ਤਾਂ ਪੱਕਾ ਦਿੰਦਾ ਵਿਚਾਰੇ ਨੂੰ ਘਰ ਦਾ
ਬਾਈ ਹੱਥ ਲਿਆ ਜੂ।
ਮੈਂ ਤਾਂ ਪਹਿਲੀ ਨਹੀਂ ਕਹਿ ਸਕਦਾ, ਕਹਿਤਾ ਮੈਂ ਤਾਂ ਮੈਂ ਕਿਹਾ ਮੈਂ
ਅਮ ਪਤਾ ਬਾਈ ਦਾ ਆਪਾਂ ਨੂੰ ਪਤਾ ਹੈਗਾ।
ਬਾਈ ਨੂੰ ਪਹਿਲੀ ਜਵਾਬ ਦੇ।
ਆ ਜਾਓ, ਮੈਂ ਕਿਹਾ ਮੈਂ ਮੌਕੇ ਤੇ ਆ ਜਾਊਂ ਵਿਆਹ ਤੇ ਆਪਣੇ।
ਹਾਂ ਵੀ ਹੱਥ ਨੇ ਵੜਨ ਵੇਲੇ ਆ ਜਾਣਗੇ, ਇੱਕ ਰਾਤ ਲਾ ਜਾਣਗੇ। ਬਾ- ਬਾਈ ਦਾ ਪਤਾ ਹੀ ਆਪਾਂ ਨੂੰ ਵਿਚਾਰੇ ਨੂੰ।
ਆਥਣੇ ਦਾ ਇਹ ਵੀ ਆਜੂ ਇੱਕ ਰਾਤਾਂ।
ਐ ਤਾਂ ਮਾਸੀ ਦੂਜੀ ਮਾਸੀ ਨੂੰ ਪਾਲੂ ਵੱਡੀ ਨੂੰ, ਇੱਕ ਰਾਤ ਨਾਲ ਕੀ ਹੁੰਦਾ ਹੈ ਬਈ।
ਹਾਂ, ਐ ਤਾਂ ਪਾ ਲਓ ਇੱਕ ਦਿਨ ਤਾਂ।
ਹੋਰ ਦੇਖ
ਇਹ ਵੀ ਖਾ ਲੈ ਲਓ ਭਾਈ।
ਇੱਕ ਰਾਤ ਬਾਈਆਂ ਵਾਲੇ ਦਿਨ ਤਾਂ ਆ ਜਿਓ, ਹਲਦੀ ਵਾਲੇ ਦਿਨ।
ਅਸੀਂ ਸਾਰਾ ਕੁਝ ਹੀ ਖਵਾ ਦਿੰਦੇ ਆ ਇਹਨੂੰ, ਕੁਝ ਨਹੀਂ ਛੱਡਿਆ, ਵਧੀਆ ਰਹਿੰਦਾ।
ਦਲੀਆ ਕਰ ਦੇਣੀ ਆ, ਦਲੀਆ ਕਰਕੇ ਖਵਾਉਣੀ ਕੋ।
ਕੀ? ਹੁਣ ਤਾਂ ਰੋਟੀ ਰਾਟੀ ਸਭ ਕੁਝ ਖਾਂਦਾ।
ਭੋਰ ਭੂਰ ਕੇ ਸਾਰਾ ਕੁਝ ਪਾ ਦਿੰਦੇ
ਅਸੀਂ ਤਾਂ ਖੋਆ ਖੂਆ ਸਭ ਕੁਝ ਚੱਕਤਾ।
ਵਧੀਆ ਫਿਰ ਉਹ ਆ ਜਿੰਨਾ ਇੰਨਾ ਨਾ ਪਰਹੇਜ ਬਾਹਰ ਰੱਖਿਆ ਜਿਸ ਨਹੀਂ।
ਓਏ ਦਿਨ ਹੋਰ ਪਰਹੇਜ ਰੱਖਦੇ ਸੀ ਤੇ ਆਪਾਂ ਉਹੀ ਮੱਤ ਬਾਰ ਦੀ ਪ੍ਰੋਬਲਮ ਦੇਖ ਲਓ ਤੇ ਬਾਲਾ ਪਰਹੇਜ ਰੱਖਦੀ ਸੀ।
ਹਾਂ ਹਾਂ
ਇਹਦਾ ਵੀ ਹਜੇ ਘੱਟ ਰੱਖਿਆ, ਇਹਦਾ ਅਸੀਂ ਕੁਝ ਵੀ ਨਹੀਂ ਹੁੰਦਾ।
ਕੱਲ੍ਹ ਨੂੰ ਬਸ ਇੱਕ ਗੱਲ ਮੇਨ ਸਾਡੇ ਹੋਰ ਆ, ਅਸੀਂ ਖਾ ਤਾਂ ਕੁਛ ਮਰਜ਼ੀ ਜਾਈਏ, ਬਸ ਠੰਡਾ ਪਾਣੀ ਸਾਨੂੰ ਮਾੜਾ, ਹੋਰ ਕੁਛ ਨਹੀਂ।
ਬ- ਉਹ ਵੀ ਸਾਨੂੰ ਵਹਿਮ ਹੀ ਹੈ ਮਨ ਦਾ, ਉਹ ਬਾਈ ਵਹਿਮ ਆ ਮਨ ਦਾ, ਕੁਛ ਨਹੀਂ ਹੁੰਦਾ।
ਨਹੀਂ, ਉਹ ਬਾਈ ਹੋ ਜਾਂਦਾ। ਨਹੀਂ, ਵਹਿਮ ਤਾਂ ਚਾਹੇ ਚਾਹੇ ਵਹਿਮ ਪੂਰਾ ਹੋ ਜਾਂਦਾ।
ਠੰਡੇ ਪਾਣੀ ਦਾ ਕੀ ਹੁੰਦਾ ਹੈ? ਬਰਫ ਵਾਲਾ ਪਾਣੀ ਨਾਲ ਨਹਾ ਲਿਆ ਕਰੋ, ਬਰਫ ਪਾ ਕੇ ਦੋ ਡੋਂਗੇ ਸਿਆਲ ਸਿਆਲ ਜੇ ਨਹਾ ਲਓ ਸਿਹਤ ਵਧੀਆ ਬਣੂ।
ਹੁਣ ਜਿਵੇਂ ਨਾ ਹੂੰ ਫਿੱਟ ਰਹੂ ਕੰਮ।
ਫਿੱਟ ਰਹੂਗਾ ਜਮਾ ਸਰੀਰ, ਜੇ ਨਾ ਫਿੱਟ ਹੋਇਆ ਤਾਂ ਕਹਿਦੀ
ਪਤਲਾ ਹੋ ਜਾਏਗਾ ਜਮਾ।
ਅੱਲਾ ਅੱਲਾ, ਆਹੋ ਨਮੂਨੀਆ ਹੋ ਜੂ, ਆਪੇ ਪਤਲਾ ਹੋ ਜੂ।
ਪਤਲਾ ਹੋ ਜਾ।
ਬਈ ਕਾਹ ਕਿਲੋ ਘੱਟ ਗਿਆ ਵਜਨ ਹੈ ਬਾਈ?
ਦੋ ਡੱਬੇ ਬਰਫ਼ ਦੇ ਪਾ ਲਿਆ ਕਰ।
ਚਾਰ ਸਾਢੇ ਚਾਰ ਕਿਲੋ ਘਟ ਗਿਆ।
ਆ ਖੋਏ ਨਾਲ ਵਧਿਆ ਨਹੀਂ ਹੁਣ ਲੱਡੂ ਪਿੰਨੀ ਨਾਲ ਲੋਹੜੀ ਨਾਲ
ਹੁਣ ਤਾਂ ਵਧ ਹੀ ਗਿਆ ਉਹ ਜਿਹੜਾ ਖਾ ਲਿਆ
ਤੋਲਿਆ ਤਾਂ ਨਹੀਂ ਹੂੰ
ਉਹ ਸੋਡੇ ਵਾਲੇ ਨਾਲ। ਉਹ ਤਾਂ ਹੁਣ ਫਿਰ ਕੀ ਕਰੀਏ ਹੁਣ, ਕਦੇ ਇਹ ਤਾਂ ਵੱਧ ਘਟ ਗਿਆ।
ਆ ਹੁਣ ਚ ਘਰ ਚੀਜ਼ ਤਾਂ ਨਹੀਂ ਖਰਾਬ ਕਰੀ ਦੀ।
ਐਨੇ ਐਨੇ ਲੋਹੜੀ ਆ ਜਾਊ।
ਐ ਤਾਂ ਹੁਣ ਵੱਧ ਘਟ ਗਿਆ, ਐ ਤਾਂ ਵੱਧ ਘਟ ਗਿਆ।
ਮੇਰਾ ਤਾਂ ਆਪ ਇੰਨਾ ਵਧੀਆ
ਇਹਦਾ ਹੁਣ ਐ ਕਹਿੰਦੇ ਨੇ ਯਾਰ ਵੀ ਘਰੇ ਪਈ ਚੀਜ਼ ਖਰਾਬ ਕਰ ਦੇਣਾ।
ਨਾ ਆਏ ਨਹੀਂ, ਉਹ ਨਹੀਂ, ਉਹ ਚੀਜ਼ਾਂ ਜਿਹੜੀ ਆਪਣੇ ਇੱਕ ਦਿਨ ਘਰੇ ਆ ਗਈ, ਚਲ ਆਪਾਂ ਖਾ ਲਈ ਹਨਾ, ਦੋ ਚਾਰ ਦਿਨ ਬਾਅਦ ਇੱਕ ਟੁੱਕ ਇੱਕ ਪੀਸ ਚੱਕ ਕੇ ਖਾ ਲਏ, ਦੋ ਖਾ ਲਏ।
ਹਾਂ ਹਾਂ ਲੱਗ ਮਿੱਠਾ ਵਾਲਾ
ਆ ਲੇਜ ਦੇ ਦੇ ਬਾਈ ਪੁੱਤ ਦੀ ਦਿਨ ਲੇਜ ਦੇ।
ਬਣ ਗਿਆ, ਹੋ ਗਿਆ ਕੰਮ।
ਦੇ ਦੇ ਇੱਕ।
ਬਾਈ ਦਿੰਦੀ ਨਹੀਂ ਦਾ ਕਿਸੇ ਨੂੰ।
ਆ ਦੇ ਦੇ ਆ ਠੀਕ ਆ।
ਇੱਕ ਮੋਬਾਈਲ ਤਾਂ ਸਰਦਾਰ ਜੀਆਂ ਨੇ ਲਿਆਂਦਾ, ਇੱਕ ਮੇਰੇ ਨਣਦ ਨੇ ਲਿਆਂਦਾ, ਪਾਰਟੀ ਦੋਨੇ ਹੀ ਦੇ ਰਹੇ।
ਅਸੀਂ ਵਿਆਹ 'ਚ ਦੇਵਾਂਗੇ ਪੈਲਸ ਵਾਲੇ ਦਿਨ, ਹਨਾ ਲਵੀ? ਪੈਲਸ 'ਚ ਜਾ ਕੇ ਪਾਰਟੀ ਦੇਵਾਂਗੇ।
ਮੈਂ ਤਾਂ ਨਾਲੇ ਲਿਆਂਦਾ ਹੀ ਨਹੀਂ, ਮੈਂ ਬਾਲਟੀ ਕਿੱਥੇ ਦਾ, ਮਤਲਬ ਤਾਂ ਉਹੀ ਕਰਾਉਣਾ ਹੈ ਜਿਹਨੇ ਲਿਆਂਦਾ ਉਹ ਤੋਂ ਲਓ।
ਪੈਲਸ 'ਚ ਜਾ ਕੇ ਪਾਰਟੀ ਦੇਵਾਂਗੇ। ਉਹ ਆ ਗਿਆ ਬਹੂ।
ਉਹਦਾ ਕੀ ਅਮਰਤ ਦੇਗੀ ਪਾਰਟੀ ਤਾਂ।
ਮੈਂ ਤਾਂ ਇੱਕ ਮਿੰਟ, ਮੈਂ ਤਾਂ ਲਿਆ ਕੇ ਕਿਹੜਾ ਫੜਾਤਾ, ਮੁੜ ਕੇ ਚੱਕਿਆ।
ਕੁੱਤਾ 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 ਆ ਗਿਆ ਉਹ ਦੇ।
ਜਿਹੜਾ ਡੰਗਾ ਸਾਰਦਾ
ਆਪਾਂ ਤਾਂ ਆਪਦੇ ਲਈ ਵੀ ਮੇਰੇ ਸਾਹਮਣੇ ਮੇਰੇ ਕੋਲ ਤਾਂ ਪੈਸੇ ਖਰਚੇ ਹੋਏ ਨੇ।
ਜਿਹੜਾ ਫੁੱਫੜ ਜੀ,
ਨਾ, ਜਿਹੜਾ ਡੰਗਾ ਸਾਰਦਾ ਵੀ ਇਹਦਾ ਡੰਗਾ ਸਾਰ ਲੂੰਗਾ, ਉਹ ਪਾਰਟੀ ਦੇਵੇ।
ਹਾਂ ਹਾਂ,
ਇੱਧਰ।
ਫੁੱਫੜ ਜੀ, ਜਿਹੜੇ ਕਹਿੰਦੇ ਸੀ ਵੀ ਇੱਥੋਂ ਹੂੰ ਵੀਡੀਓ ਉੱਥੇ ਤੱਕ ਪਾਇਆ।
ਇਹ ਗੁਰਮਨ ਤੇਰੀ ਮੰਮੀ ਕਿਵੇਂ ਕਹਿੰਦੀ ਸੀਗੀ?
ਤੁਸੀਂ ਆ ਰੱਖ ਲਿਓ, ਮੈਂ ਤਾਂ ਇਹਦੇ ਨਾਲ ਡੰਗਾ ਸਾਰ ਲੂੰ।
ਹਜੇ ਆਹ ਮੋਬਾਈਲ ਦਾ ਡੰਗਾ ਸਾਰ ਨੂੰ ਵੀ ਦੱਸਦੀ ਐ।
ਆਏ ਨਹੀਂ ਆਮਣੀ, ਆਏ ਨਹੀਂ ਉਧਰ ਤੂੰ ਵੀਡੀਓ ਬਣਾਉਣ ਲੱਗ ਗਈ, ਤੈਨੂੰ ਕਈ ਵਾਰੀ ਫੋਨ ਆਉਂਦੇ ਨੇ।
ਹਾਂ,
ਆਏ ਬਈ ਫਿਰ ਉਹ ਸਪੀਡ ਜੀ ਟੁੱਟ ਜਾਂਦੀ ਵੀਡੀਓ ਬਣਾਉਣ ਦੀ।
ਨਾਲ ਕੀ ਪੈੜਾ ਰੱਖੋ ਛਿਮ ਪਾ ਲਓ।
ਕੀ ਪੜਾ ਤਾਂ ਹੈਗਾ ਸਾਡੇ ਹੈਨਾ
ਉਹ ਤਾਂ ਫੋਨ ਸੁਣਨ ਨੂੰ ਤਾਂ ਉਹੀ ਚਾਹੀਦਾ,
ਉਹ ਚ ਹਾਸੀ ਵਾਲੀ
ਹੋਰ
ਸੁਣਨ ਨੂੰ ਤਾਂ ਸੱਚੀ ਕੀਪੈਡ ਵਾਲੀ ਚਾਹੀਦਾ ਸੁਣਨ
ਆਉਂਦੀ ਇਹਨਾਂ ਨੂੰ।
ਨਾ ਉਹਦੀ ਬੈਟਰੀ
ਵਾਸਤੇ ਤਾਂ।
ਕੀ ਕੀ ਪੈਰਾ ਚ ਇਹਨੂੰ ਹਾਸੀ ਵਾਲੀ ਆਉਂਦੀ ਹੈ, ਕਹਿੰਦੇ ਜਦੋਂ ਸਾਨੂੰ ਫੋਨ ਆਉਂਦਾ ਲੋਕ ਬਾਹਰ ਅੰਦਰ ਗਏ ਹੁੰਦੇ ਆ।
ਮੁੱਕੇ।
ਆਮਣੀ ਮੇਰਾ ਨਾ ਪੈਰ ਹੱਲ ਗਿਆ ਹੈ, ਇਹ ਮੈਨੂੰ ਟੈਂਡਰੀ ਡਾਕਟਰ ਦੇ ਲੈ ਗਿਆ, ਇਹਦਾ ਫੋਨ ਖਰਾਬ ਹੋ ਤੇ ਇੰਨੇ ਕਿ ਸਿਮ
ਕਹਿੰਦੇ ਕੀ ਪੈਰਾ ਤਾਂ ਨਵੀਂ ਸ਼ਰਮ ਆਉਂਦੀ ਹੈ, ਕਹਿੰਦੇ ਹਾਸੀ ਆਉਂਦੀ ਲੈ।
ਉਹ ਤੇ ਫੋਨ ਆ ਗਿਆ।
ਉੱਥੇ ਪਰ ਜਦੋਂ ਮੈਨੂੰ ਬੈਂਚ ਜੇ ਤੇ ਪਾਇਆ ਬਿਠਾਇਆ ਡਾਕਟਰ ਨੇ, ਇਹਦਾ ਕਹਿੰਦਾ ਚੁੰਨ ਚੁੰਨ
ਚੁੰਨ ਚੁੰਨ।
ਭੈਣੇ, ਮੈਂ ਤਾਂ ਜਿਉਂ ਲੱਗੀ ਫੜ ਕੇ ਤੇ ਬੈਠ ਗਿਆ। ਡਾਕਟਰ ਕਹਿੰਦਾ ਭਾਈ ਕੀ ਹੋ ਗਿਆ? ਮੈਂ ਤਾਂ ਡਾਕਟਰ ਨਾਲ ਗੱਲ ਨਹੀਂ,
ਉਹ ਵਧੀਆ ਵਿਚਾਰਾ ਡਿੱਗੀ ਜਾਵੇ, ਕੁਛ ਮਰਜ਼ੀ ਹੋਈ ਜਾਵੇ, ਕੋਈ ਉਹ ਤਾਂ ਨਹੀਂ ਹੁੰਦਾ।
ਮੈਂ ਤਾਂ ਡਾਕਟਰ ਨਾਲ ਗੱਲ ਨਹੀਂ ਹੋਈ। ਇਹ ਮੇਰੇ ਕਨੀ ਦੇਖ ਕੇ ਚੀਜ਼ ਜਦੋਂ ਫੋਨ ਤੇ ਗੱਲ ਕਰਨ ਲੱਗੇ, ਦੁਕਾਨ ਚੋਂ ਬਾਹਰ ਆ ਕੇ ਗੱਲ ਕਰੀ।
ਕੀ ਹੋਈ ਜਾਂਦਾ?
ਮੈਂ ਤਾਂ ਹਾਸੀ ਨਹੀਂ ਰੋਕੀ, ਮੈਂ ਤਾਂ ਕੰਟਰੋਲ ਹੀ ਨਹੀਂ ਹੋਇਆ, ਨਹੀਂ ਪਤਾ ਉੱਚੀ ਉੱਚੀ ਹੱਸਣ ਲੱਗ ਗਈ। ਮੈਂ ਜੇ ਕੁਛ ਹੋਇਆ
ਤਾਂ ਬਸ ਪੁੱਤ ਹੁਣ ਬਸ ਬਸ।
ਇਹਦੇ ਕੰਨ ਚੱਕ ਚੱਕ ਉਹ ਕਰੀ ਜਾਂਦਾ ਵਿਚਾਰਾ।
ਪਰ ਉਹਦੇ ਕੋਲ ਭੀੜ ਵਾਲੀ ਹੋ ਰਹੀ ਹੈ।
ਆ ਦੇ ਦੇ ਖੇਡਣ ਨੂੰ ਬਾਈ ਨੂੰ ਇੱਕ ਪੈਕਟ ਖੇਡਣ ਨੂੰ ਦੇ ਦੇ।
ਹੱਥ ਮਤ ਮੰਨੇ ਨੂੰ ਦਿੱਤਾ ਇੱਕ ਕਮੀਜ਼
ਉਹ ਤਾਂ ਢੇਰ ਲਾਈ ਬੈਠੇ ਕੱਪੜਿਆਂ ਦਾ।
ਆਪਣੇ ਦੋਨਾਂ ਤਿੰਨਾਂ ਘਰਾਂ ਦਾ ਹੀ ਆਪਣੇ ਦਾ।
ਆਪਣੇ ਦੇ ਤਿੰਨ ਦੇ ਇੱਕ ਕੀ ਕਿਹੜਾ ਵਿਆਹ ਕੇ ਉਹਨੇ ਵੀਰਪਾਲ ਦੇ ਵਿਆਹ 'ਚ ਹੀ ਜਾਣਾ।
ਹਾਂ ਉਹਨਾਂ ਦੀ
ਆ ਖੇਡ ਲੈਂਦੇ ਬਾਈ ਮੈਂ ਦੇ
ਦੇਖ ਹਜੇ ਬੀਬੀ ਦਾ ਸੂਟ ਦਿਖਾ ਤਾ ਤੈਨੂੰ ਗੁਰਮਨ ਲਿਆਈ ਦਿਖਾਈ
ਨਾ, ਮੈਂ ਦੇਖਿਆ ਮੈਨੂੰ ਤਾਂ ਪਤਾ।
ਅੱਜ ਫੇਰ ਭੁੱਲ ਗਏ ਅਸੀਂ।
ਲੈ।
ਨਾ ਤੇ ਡੈਡੀ ਨੂੰ ਫੜਾਉਣਾ ਹੀ ਆ,
ਹੋਰ
ਹਾਂ, ਖਾਲੀ
ਨਹੀਂ
ਇਹਨਾਂ ਨੂੰ
ਪੀਲੀ।
ਤਾਂ ਲੋਨ ਉਹਨੇ ਗੱਦਿਆਂ ਦਾ ਕਵਰ ਲਿਆਉਣ ਨੂੰ ਚੱਕ ਕੇ,
ਫੜਾਉਂਦੀਆਂ।
ਹੋਰ।
ਮੇਰੇ ਗੱਦੇ ਖਰਾਬ ਹੋਈ ਜਾਂਦੇ ਨੇ।
ਕੋਈ ਸਕੂਟਰੀ ਵਿਹਲੀ ਹੁੰਦੀ ਚੱਕ ਲਿਆ ਕਰਾਂ।
ਮੈਂ ਫਿਰ ਪੈਸੇ ਵੀ ਦੇ ਕੇ ਆਉਣੇ ਨੇ, ਤੁਹਾਨੂੰ ਕੀ ਪਤਾ।
ਤੇ ਪੈਸੇ ਡੈਡੀ ਆਪੇ ਦੇ ਦੇਣਗੇ, ਗੂਗਲ ਪੇ ਕਰ ਦੇ।
ਗੂਗਲ ਪੇ ਹੀ ਕਰਾਂਗੇ ਪੈਸੇ ਤਾਂ, ਜੇ ਉੱਥੇ ਜਾ ਕੇ ਦੇਵਾਂਗੇ ਤਾਂ ਵੀ ਗੂਗਲ ਪੇ ਹੀ ਕਰਾਂਗੇ।
ਲਿਆ ਕੇ ਦਿਖਾਵਾਂ, ਪਤਾ ਨਹੀਂ ਕਿੱਥੇ ਤੁਰਿਆ ਹੋਣਾ ਹੈ।
ਟਰੰਕ 'ਚ ਪਿਆ।
ਮੈਨੂੰ ਦੇ ਦੇ ਮੈਨੂੰ ਮੈਨੂੰ
ਮੈਨੂੰ ਲੱਗਦਾ।
ਆਉਂਦੀ ਚੱਲੀ ਵੇ ਕੰਮ ਆ
ਦੇ ਦੇ। ਚੱਲਦੇ ਆ,
ਬੀਬੀ ਨੂੰ ਤਾਂ ਆ ਜਾਣ ਦੇ।
ਕੋਈ।
ਆਉਣ ਵਾਲੀ ਆ ਬਸ।
ਹੋਰ ਹੁਣ ਤਾਂ ਆਉਣ ਵਾਲੀ ਆ ਤੀ ਉਹਨਾਂ ਦਾ ਕਰਤੇ ਉਹ ਜਿਹੜੇ ਤੇ ਮਰ ਗਏ।
ਕਿਹਦੇ ਗਈਆਂ ਨੇ? ਇੱਕ ਦੇ ਦੇ ਅਮਾਨਤ।
ਕੁਲਦੀਪ ਬੋਲਦਾ ਕਹਿੰਦਾ
ਹੋਊਗਾ ਕਿ ਨਾ?
ਮਾਨਤ, ਇੱਕ ਦੇ ਦੇ।
ਬਾਲਾ ਤੂੰ ਕਹਿ ਦੇ। ਖਾਸਾ ਟਾਈਮ ਲੱਗ ਜੂ।
ਮੈਨੂੰ ਤਾਂ ਦੇ ਦੇ।
ਆਏ ਦਊਗੀ ਜੂਠਾ ਜਾ ਦੇਖੀ ਜਲਦੀ।
ਨਾ ਨਾ, ਥੋੜੀ ਹੀ ਰਹੀ। ਹੈ, ਮੈਨੂੰ ਦੇ ਦੇ।
ਮਾਂ ਤੇ ਪਿਆਰ ਸੀ ਕਿਵੇਂ ਬੈਠਾ।
ਉਹ ਜੇ ਕਹਿੰਦੇ ਫਲਾਨੇ ਦੇ ਜਾਣਾ ਕਿ ਮਰ ਗਿਆ ਉਹਨਾਂ ਦਾ, ਕੁਲਦੀਪ ਬੋਲਦਾ ਕਹਿੰਦਾ ਤਾਂ ਸਾਡਾ
ਸੜਾ ਸੀ ਸੜਾ ਮਰ ਨਹੀਂ ਸਕਦਾ ਵੀ ਸੜੇ ਦਾ ਕਿਹੜਾ ਕਿਸੇ ਨੂੰ ਬਹੂ ਨੇ ਕਿਸੇ ਨੇ ਆਉਣਾ
ਲੈ ਬਟੀਕ, ਲੈ
ਹਾਂ ਵੀ ਜਵਾਕ
ਗਾ
ਬਟੀਕ ਦੇਖ, ਸਾਨੂੰ
ਨੇ।
ਮਰਨ ਨੇ।
ਮਹਿੰਗਾ ਤਾਂ ਨਹੀਂ ਲਾਇਆ ਬਾਣੀਆਂ ਨੇ।
ਬਹਿ ਜਾ।
ਆ ਤਾਂ ਉਹ ਕਲਰ ਹੈਗਾ ਜਿਹੜਾ ਬਦਲਣਾ ਬੀਬੀ ਦਾ ਤੇਰੇ ਨਾਲ ਦਾ।
ਨਹੀਂ, ਵੀਡੀਓ 'ਚ ਮੈਨੂੰ ਆ ਲੱਗਦਾ ਸੀ ਵੀ ਕਹਿੰਦੀ ਸੀ ਤੂੰ ਆਹ ਰਹਿਣਾ, ਅਸੀਂ ਆਹ ਗਾ ਉਹ ਜਮੀ ਹਣਾਏ ਲੱਗੀ ਜਾਂਦਾ ਸੀ ਵੀਡੀਓ 'ਚ ਨਾ।
ਹਾਂ,
ਰੰਗ ਬਦਲ ਜਾਂਦਾ ਵੀਡੀਓ 'ਚ।
ਮਹਿੰਗਾ ਤਾਂ ਨਹੀਂ ਹੈਗਾ। ਹਾਂ ਹਾਂ, ਦੇਖੀ ਬੋਲਦੀ ਕੀ ਆ, ਆ ਮੈਂ ਸੂਈ ਨਾਲ ਪੱਟ ਨਾ ਦੇ ਮੱਲ।
ਨਹੀਂ, ਉਹ ਰੱਖਿਆ ਹੈਗਾ। ਹਾਂ,
ਇਹ ਕੀ ਕਹੇ ਨਾ ਮੈਨੂੰ ਦੱਸੀ ਚੁੰਨੀ।
ਬਸ ਗੋਟਾ।
ਹਾਂ, ਮੈਂ ਕਿਹਾ ਚੁੰਨੀ ਸੂਟ ਦੀ ਜਾਇਦਾਦ ਮਾਰ ਲੇਂਗੀ।
ਸੋਹਣਾ ਗਾ ਸੂਟ ਤਾਂ।
ਮਹਿੰਗਾ ਤਾਂ ਨਹੀਂ ਲਾਇਆ ਤਿੰਨ ਦਾ।
ਕਿੰਨੇ ਦਾ ਲਾਤਾ? ਨਹੀਂ ਹੈਗਾ ਫਿਰ।
ਕਹਿੰਦਾ ਚ ਬਣਨ ਚੁੰਨੀ ਵਧੀਆ ਕਹਿੰਦਾ। ਮੈਂ ਭਾਈ
ਹੂੰ, ਨਹੀਂ ਸੋਹਣਾ ਗਾ। ਮੈਂ ਤਾਂ ਆਹ ਰੱਖਿਆ ਕਿ ਆਹ ਰੱਖਿਆ?
ਨਾ ਆ ਰੱਖਿਆਗਾ, ਇਹ ਨਾਲ ਦਾ ਪਤਾ ਨਹੀਂ ਕਿੱਥੇ ਰੱਖ ਰੱਖਿਆ ਉਹਨੇ। ਇਹ ਤਾਂ ਬਾਬਾ ਐ ਪਾ ਰੱਖਿਆ ਵੀ ਇਹਦੇ ਨਾਲ ਦੀ ਲੋਨ ਕਟਾ ਲਿਆਵਾਂਗੇ।
ਟੀ ਟੀ ਦੀ ਗੱਲ ਕਰਦੀ ਹੈ, ਟੀ ਟੀ ਦੀ ਗੱਲ ਕਰਦੀ ਹੈ।
ਠੀਕ ਆ, ਤੇ ਵੀ ਆ ਵਾਪਸ ਕਰਿਆ ਆਵਾਂਗੇ, ਇਹ ਲਿਫਾਫੇ 'ਚ ਪਾ ਰੱਖਿਆਗਾ।
ਦੇਖੀ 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 ਕਿਵੇਂ ਚੰਬਲੀ ਬੈਠੀ ਐ।
ਇਹ ਇਹ ਤਾਂ ਖੇਡ ਆਏ ਨੇ ਤੇ ਖੇਡੀ ਨਾ ਵਿਚਾਰਾ।
ਨਾ ਸੋਹਣਾ ਗਾ।
ਇਹ ਤਾਂ ਮੇਰੇ ਨਾਲ ਖੇਡੀ ਦਾ, ਉਹ ਤਾਂ ਦੇਖ ਲੈ ਹੁਣ ਉਹੀ ਮੰਨਤ ਹੈ।
ਕਹਿੰਦੀ ਪ੍ਰਿੰਟ ਆ ਰਿਹਾ ਤੂੰ ਵਿਆਹ 'ਚ ਪ੍ਰਿੰਟ ਵਾਲਾ,
ਹਾਂ, ਦੇਖ ਲੈ ਫਿਰ ਜਿਹੜੀ ਜਮਾ ਮਰੀ ਖੜੀ ਸੀ ਨਾ।
ਹੈ।
ਚੁੰਨੀ ਵਾਲਾ ਪ੍ਰਿੰਟ ਆ ਗਿਆ।
ਹਾਂ, ਜਿਹੜੀ ਚੀਜ਼ ਜਮਾਂ ਲੱਗਦੀ ਥਾਂ ਹੈ ਨਹੀਂ।
ਮੈਂ ਵਿਆਹ 'ਚ ਫਿਰ ਉਹ ਨਹੀਂ ਸੋਹਣਾ ਲੱਗਦਾ, ਵਿਆਹ 'ਚ ਤਾਂ ਇਹ ਜੀ ਸੋਹਣਾ ਲੱਗਦਾ।
ਇਹ ਭਾਲਦੀ ਹੈ ਜਾਂ ਕੁਛ ਵੀ ਮਾਮੂ ਲਿਆ ਕੇ ਦੇਊਗਾ ਤਾਂ ਤਾਂ ਭੱਜਦੀ ਇੱਧਰ ਨੂੰ।
ਹੁਣ ਕਹਿੰਦੀ ਚੱਲ ਫੇਰ ਸ਼ਿਮਲਾ ਵਿਆਹ 'ਚ ਮਗਰੋਂ ਫਿਰ ਫਿਰ ਵਿਆਹ 'ਚ ਮਗਰੋਂ ਕੀ ਕਰਨਾ
ਦੇ ਤਾਂ ਮੈਨੂੰ ਸਿਆਣਾ ਦਿੱਤਾ ਹੋਇਆ ਬੀਬੀ ਦਾ।
ਪੈ ਗਈ ਸਾਹ ਮੰਤ,
ਹੈਂ?
ਲੋਨ ਤਾਂ ਲਿਆਂਦੀ ਨੀ।
ਲੋਨ ਤਾਂ ਲਿਆਂਦੀ ਨੀ ਯਾਰ, ਆ ਬਦਲ ਕੇ
ਪੈ ਗਈ ਸਾਹ।
ਹੋਰ
ਆਈ ਆਈ ਆਈ।
ਮੇਰਾ ਸੂਟ ਆ ਗਿਆ।
ਤੁਹਾਡੇ ਵੀ ਸੋਈ ਬੈਠੀ ਹੈ ਤੇ ਸਲਵਾਰ ਵੀ ਸਿਉਂਤੀ ਪਈ ਆ।
ਤਰਪਾਈ ਤਰਪੂਈ ਰਹਿੰਦੀ ਹੈ।
ਤਰਪਾਈ ਤਾਂ ਪੂਰੀ ਰਹਿ, ਤੇਰਾ ਵੀ ਸੋਈ ਤੇ ਸਲਵਾਰ ਸੋਈ ਨਹੀਂ ਐ ਮੇਰੇ ਕਮੀਜ਼ ਤੋਂ ਪਵਾ ਕੇ ਦੇਖ ਲੈ, ਕਮੀਜ਼ ਤੇਰਾ ਸੋਈ ਬੈਠੀ ਹੈ।
ਮੇਰਾ ਤੇਰਾ ਕਿੱਦੇ ਸਿਉਂਗੀ? ਤੇਰਾ ਹੈ ਹੁਣ ਤੇਰਾ ਕਿੱਦੇ ਸਿਉਂਗੀ, ਕਿੱਦੇ ਪਾਉਣਾ ਤੈਂ?
ਬਸ ਉਹਨੂੰ ਕਹੇ ਤਾਂ ਕਹਿੰਦੀ ਇਹਨਾਂ ਦੇ ਵਿਆਹ 'ਚ ਹੀ ਪਾਉਣੇ ਨੇ। ਮੈਂ ਕਿਹਾ ਹਾਂ।
ਨਾ ਫਿਰ ਤੂੰ ਬਾਟਣੇ ਤੇ ਪਾਏਂਗੀ ਉਹ ਹਰਾ ਜਿਹਾ।
ਨਾ, ਮੈਂ ਤਾਂ ਗੋਦ ਪਾਉਂ ਪੈਲਸ ਚ।
ਹਾਂ, ਪੈਲਸ ਤੇ ਉਹ ਦਾ ਚੁੰਨੀ ਕਹੇ ਜੀ।
ਉਹ ਲੈ ਹੀ ਨਹੀਂ ਸੀ ਮੰਮੀ, ਉਹ ਚੱਕ ਲਈ, ਉਹ ਲਫਾਫਾ ਨਹੀਂ ਪਿਆ।
ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਤੇ ਸੂਟ ਦਿਖਾਉਣਾ ਤੇਰਾ ਕਹੇ ਜਿਹਾ।
ਆਪਾਂ ਉਦੀ ਦਿਖਾਵਾਂਗੇ, ਪਹਿਲਾਂ ਨਹੀਂ ਦਿਖਾਉਂਦੇ।
ਕਹਿੰਦੀ ਮੈਂ ਸੂਟ ਪਹਿਲੀ ਲੀਕ ਹੋ ਜੂ, ਅੱਧੀ ਦਿਖਾਉਂਗੀ। ਦੇਖਾ।
ਦੇਖ ਲਓ।
ਲੋ ਜੀ, ਆਪਣੀ ਸਬਜ਼ੀ ਨੂੰ ਤੜਕਾ ਲੱਗ ਰਿਹਾ ਹੈਗਾ। ਲੂਣ ਮਿਰਚ ਆਪਾਂ ਨੇ ਪਾ ਦਿੱਤਾ, ਤੇਲ ਛੱਡ ਗਿਆ ਜਦੋਂ ਆਪਾਂ ਪਾ ਦਾਂਗੇ ਵਿੱਚ ਸਬਜ਼ੀ। ਸਬਜ਼ੀ ਬਣਾ, ਗੋਭੀ ਦੀ ਬਣਾਵਾਂਗੇ ਆਪਾਂ। ਚੁੱਲ੍ਹਾ ਹੋ ਗਿਆ ਬਿਜਲੀ ਵਾਲਾ ਖਰਾਬ ਮੇਰਾ, ਹੁਣ ਪਤਾ ਨਹੀਂ ਮੈਨੂੰ ਕੋਈ ਸਮਰਾ ਕੇ ਦੇਊ, ਪਤਾ ਨਹੀਂ ਨਾ, ਪਤਾ ਨਹੀਂ ਚੱਲੂਗਾ। ਉਹ ਧੁੱਪੇ ਧਰਿਆ ਪਿਆ ਗਾ, ਰਾਤ ਦੁੱਧ ਨਿਕਲ ਗਿਆ ਉਹ ਚ।
ਚਲ ਹੁਣ ਤਾਂ ਠੰਡ ਹੋ ਗਈ। ਅੱਜ ਕੱਲ੍ਹ ਦੇ ਸੌਲ ਲੈਣ ਲਾ ਤੇ ਸਵੇਰੇ ਸਵੇਰੇ। ਰੱਬ ਨੇ ਮੈਨੂੰ ਤਾਂ ਆਪ ਨਾ ਸਿਹਤ ਠੀਕ ਕਰਕੇ ਨਾ ਐਂ ਲੱਗਦਾ ਠੰਡ ਜਿਹੀ ਲੱਗੀ ਜਾਂਦੀ ਹਰ ਵਕਤ ਹੀ। ਕਿਰਪਾ ਨਾਲ ਭਾਈ ਵੀ ਆਉਣ ਲੱਗ ਗਿਆ ਅੱਜ ਤੇ।
ਮੈਂ ਸਾਡੇ ਜਾਗਟ ਨੂੰ ਲਵਾਉਣਾ ਨਹੀਂ ਇੱਕ।
ਫੇਰ ਲਵਾ ਲਾਂਗੇ ਕੋਈ ਨਾ।
ਤੇ ਉਹਦੇ ਵਾਸਤੇ ਸਿਉਣਾ ਮਾਰਨਾ ਮੈਂ।
ਹੈਂ, ਉਹ ਤੇਰਾ ਉਹ ਤੇ ਵਧੀਆ ਹੋ ਗਿਆ, ਪਾਉਣ ਵਾਲਾ ਪਾ ਲੈ।
ਸਿਉਣਾ ਮਾਰਨਾ।
ਉਹ ਟੋਪ ਜਾ ਉਹ ਪਿਆ ਦਾਖੀ ਜਿਹਾ ਟੋਪ ਆ ਜਿਹੜਾ। ਲੋ ਜੀ, ਆਪਣਾ ਮਸਾਲਾ ਵਧੀਆ ਪੱਕ ਗਿਆ ਗਾ ਤੇ ਆਪਾਂ ਪਾਵਾਂਗੇ ਹੁਣ ਆਲੂ। ਟਾਈਮ ਦੋ ਵੱਜ ਗਏ, ਸਵਾ ਦੋ ਹੋ ਗਏ ਹੋਣਗੇ। ਹੁਣ ਮੱਝਾਂ ਮੁੱਝਾਂ ਬੰਨ੍ਹ ਦਿਆਂਗੇ, ਸਬਜ਼ੀ ਤੜਕਾ ਲਾ ਕੇ। ਗੋਭੀ ਦੀ ਸਬਜ਼ੀ ਛੇਤੀ ਬਣ ਜਾਂਦੀ ਹੈ, ਘੱਟ ਅੱਗ ਤੇ ਬਣਦੀ ਹੈ ਇਹ, ਘੱਟ ਅੱਗ ਤੇ ਬਣਦੀ ਵਧੀਆ। ਜਿਹੜੇ ਆ ਗੋਭੀ ਟਿੰਡਲ ਕਹਿੰਦੇ ਨੇ ਇਸ ਤਾਂ, ਇਹ ਮੈਂ ਸਾਰੇ ਚੀਰ ਲੈਣੀ ਹੁੰਦੀ ਕੱਚੇ ਕੱਚੇ, ਕਿਉਂਕਿ ਇਹਨਾਂ ਨਾਲ ਸਬਜ਼ੀ ਬਹੁਤ ਕਰਾਰੀ ਬਣਦੀ ਹੈ। ਵਿੱਚ ਅਦਰਕ ਹੋ ਜਾਂਦਾ ਹੈ ਹਨਾ, ਵਿੱਚ ਲਸਣ ਹੋ ਜਾਂਦਾ, ਪਿਆਜ਼ ਹੋ ਜਾਂਦੇ ਆ, ਖਾਸੀ ਹੋ ਜਾਂਦੀ ਸਬਜ਼ੀ। ਕਿੱਲੋ ਗੋਭੀ ਸੀ, ਕਿੱਲੋ ਦੂਜਾ ਸਮਾਨ ਹੋ ਗਿਆ ਫਿਰ ਸਾਰਾ। ਤਰੀ ਵਾਲੀ ਸਬਜ਼ੀ ਹਲਦੀ ਨਹੀਂ ਹਲਿਆਈ, ਸੁੱਕੀ ਖੜਦੀ ਨਹੀਂ, ਕਿੰਨੀ ਕਰ ਲਓ ਚਾਹੇ। ਉਹ ਬੁਰਜਾ ਕਿੱਥੋਂ ਆ ਗਿਆ? ਬੁਰਜੇ ਨੇ ਇਹਨਾਂ ਨੂੰ ਆਪਾਂ ਪੰਜ ਮਿੰਟ ਪਕਾਵਾਂਗੇ, ਫਿਰ ਆਪਾਂ ਗੋਭੀ ਪਾ ਦੇਵਾਂਗੇ। ਇਸ ਤਰ੍ਹਾਂ ਬਣ ਗਿਆ। ਇਹਦਾ ਪਾਣੀ ਤਾਂ ਨੁੱਚੜਿਆ ਹੋਇਆ ਬਹੁਤ ਟਾਈਮ ਦੀ, ਜਦੋਂ ਕੱਟੀ ਆ ਮੈਂ ਬਾਰਾਂ ਵਜੇ ਦੀ ਉਦੋਂ ਦੀ ਹਨਾ ਉਹ ਕਰੀ ਪਈ ਹੈਗੀ, ਧੋਤੀ ਪਈ ਹੈਗੀ। ਇਹਨੂੰ ਆਪਾਂ ਢੱਕ ਦਣੇ ਆਂਗੇ ਭਾਫ ਨਾਲ, ਫਿਰ ਆਪਾਂ ਗੋਭੀ ਪਾਵਾਂਗੇ।
ਸੁਖਮਨ ਭਾਂਡੇ ਧੋਂਦੀ ਹੈਗੀ ਚਾਹ ਵਾਲੇ ਦੋ ਕੁ ਭਾਂਡੇ ਸੀ, ਮੈਂ ਉਹਨੂੰ ਕਿਹਾ ਮੈਂ ਤੜਕਾ ਲਾਉਣਾ ਤੂੰ ਧੋ। ਥੋੜੇ ਜਿਹੇ ਸੀ ਭਾਂਡੇ। ਇਹਨਾਂ ਨੇ ਮੈਗੀ ਮੂਗੀ ਬਣਾ ਕੇ ਖਾਧੀ ਹੈਗੀ। ਕੱਲ ਆਮਣੀ ਆਈ ਸੀਗੀ ਆਥਣੇ ਜੇ, ਗਵਾਂਢੀਆਂ ਦੇ ਮਰਗ ਤੋਂ ਉਹਦੇ ਭੋਗ ਤੇ ਨਹੀਂ ਆਇਆ ਗਿਆ ਉਹ ਤੋਂ, ਤੇ ਅੱਜ ਆਈ ਹੈ, ਕੱਲ ਆ ਕੇ ਗਈ ਹੈਗੀ। ਧੋ ਦੇ ਸਾਰੇ, ਧੋ ਕੇ ਸਮਾਰ ਕੇ ਟੋਕਰੇ 'ਚ ਮੂਧੇ ਮਾਰ ਦੇ ਭਾਂਡੇ। ਮੈਂ ਮੱਝਾਂ ਬੰਨਿਆ ਮਾ ਕੇ ਗੋਭੀ ਦੇ ਫੁੱਲ ਪਾਉਂ।